Punjabi Jagran ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਤਰਨਤਾਰਨ ਦੇ ਵਿੱਚ ਪੰਜਾਬ ਦੇ DGP Gaurav Yadav ਪੁੱਜੇ ਨੇ। ਉਹਨਾਂ ਨੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਸਥਾਨਕ ਅਧਿਕਾਰੀਆਂ ਨਾਲ ਜਿੱਥੇ ਮੀਟਿੰਗ ਕੀਤੀ, ਉੱਥੇ ਹੀ ਫਿਰੌਤੀ ਲਈ ਆਉਣ ਵਾਲੀਆਂ ਕਾਲਾਂ, ਗੈਂਗਸਟਰਵਾਦ ਅਤੇ ਯੁੱਧ ਨਸ਼ਿਆਂ ਵਿਰੁੱਧ ਸੰਬੰਧੀ ਵੀ ਜਿਹੜੀ ਹੈ ਵਿਸਥਾਰ ਨਾਲ ਜਾਣਕਾਰੀ ਦਿੱਤੀ ਅਤੇ ਅਧਿਕਾਰੀਆਂ ਨਾਲ ਜਿਹੜੀ ਹੈ ਉੱਤੇ ਚਰਚਾ ਕੀਤੀ।
ਅੱਜ ਤਰਨਤਾਰਨ ਜ਼ਿਲ੍ਹੇ ਦੀ ਮੈਂ ਸਿਕਿਉਰਿਟੀ ਰਿਵਿਊ ਮੀਟਿੰਗ ਕੀਤੀ ਸੀਗੀ। ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੀ ਸਾਡੀ ਪ੍ਰੀਪੇਅਰਡਨੈਸ ਤੇ ਡਿਪਲੋਇਮੈਂਟ ਹੈਗੀ, ਉਸ ਦਾ ਵਿਸ਼ਲੇਸ਼ਣ ਕੀਤਾ ਗਿਆ ਤੇ ਆਫੀਸਰਸ ਨੂੰ ਬਰੀਫ ਕੀਤਾ ਗਿਆ ਕਿ ਤੁਸੀਂ ਮੈਕਸਿਮਮ ਜਿਹੜੀ ਪੁਲਿਸ ਦੀ ਪ੍ਰੈਜ਼ੈਂਸ, ਪੈਟਰੋਲਿੰਗ, ਨਾਕੇ, ਗਸ਼ਤ, ਇਹ ਸਾਡੀ ਫੋਰਸ ਐਕਟਿਵ ਤੇ ਅਲਰਟ ਹੋਣੀ ਚਾਹੀਦੀ। ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਪਾਕਿਸਤਾਨ ਦੀ ISI ਦੀ ਲਗਾਤਾਰ ਕੋਸ਼ਿਸ਼ ਰਹੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸ ਪੈਦਾ ਕਰੋ ਤੇ ਉਹਨਾਂ ਦੀ ਏਜੰਸੀ ਵੱਲੋਂ, ਜਿਹੜੇ ਉਹਨਾਂ ਦੇ ਪਾਕ ਇੰਟੈਲੀਜੈਂਸ ਆਫੀਸਰਸ ਹੈ, ਉਹਨਾਂ ਵੱਲੋਂ ਪੰਜਾਬ ਦੇ ਵਿੱਚ ਅਫਰਾ ਤਫਰੀ ਮਚਾਉਣ ਦੀ ਕੋਸ਼ਿਸ਼ ਰਹੀ ਹੈ, ਜਿਸ ਨੂੰ ਪੰਜਾਬ ਪੁਲਿਸ ਨੇ ਬਹੁਤ ਹੀ ਐਕਟਿਵ ਤਰੀਕੇ ਨਾਲ ਉਹਨਾਂ ਦੇ ਜਿਹੜੇ ਇਰਾਦਿਆਂ ਨੂੰ ਅਸੀਂ ਫੇਲ ਕੀਤਾ ਹੈਗਾ। ਅਸੀਂ ਸੈਪਟੈਂਬਰ 24 ਤੋਂ ਬਾਅਦ ਜਿਹੜੇ 26 ਟੈਰਰ ਮੋਡਿਊਲਸ ਬਸਟ ਕੀਤੇ ਹੈ, ਇਸ ਦੇ ਵਿੱਚ 90 ਤੋਂ ਉੱਪਰ ਮੁਲਜ਼ਮ ਅਰੈਸਟ ਹੋਏ ਹੈ। ਭਾਰੀ ਮਾਤਰਾ ਦੇ ਵਿੱਚ ਆਰਮਸ ਐਮੂਨੀਸ਼ਨ ਜਿਹੜਾ ਉਹ ਰਿਕਵਰ ਕੀਤਾ ਗਿਆ ਹੈ। ਹਜੇ ਕੱਲ੍ਹ ਹੀ ਅਸੀਂ ਖੇਮਕਰਨ ਸੈਕਟਰ ਦੇ ਵਿੱਚ BSF ਦੇ ਨਾਲ ਜੁਆਇੰਟ ਆਪਰੇਸ਼ਨ ਦੇ ਵਿੱਚ ਦੋ AK-47 ਰਾਈਫਲਾਂ ਸਾਡੀ ਰਿਕਵਰ ਹੋਈਆਂ। ਸੋ ਇੱਕ ਨਾਰਕੋ ਟੈਰਰਿਜ਼ਮ ਦਾ ਜਿਹੜਾ ਯੁੱਧ ਪਾਕਿਸਤਾਨ ਪ੍ਰੋਕਸੀ ਵਾਰ ਸਾਡੇ ਨਾਲ ਲੜ ਰਿਹਾ ਤੇ ਉਹ ਹਰ ਕਨਸਾਈਨਮੈਂਟ ਦੇ ਵਿੱਚ, ਡਰੋਨ ਦੀ ਕਨਸਾਈਨਮੈਂਟ ਦੇ ਵਿੱਚ ਆਰਮਸ ਐਮੂਨੀਸ਼ਨ ਵੀ ਆਉਂਦੇ ਹੈ, ਡਰੱਗਸ ਵੀ ਆਉਂਦੇ। ਤੋ ਬਹੁਤ ਹੀ ਸਕਸੈਸਫੁਲ ਤਰੀਕੇ ਨਾਲ ਜਿਹੜਾ ਪੰਜਾਬ ਸਰਕਾਰ ਨੇ ਐਂਟੀ ਡਰੋਨ ਸਿਸਟਮ ਜਿਹੜਾ ਆਪਰੇਸ਼ਨਲਾਈਜ਼ ਕੀਤਾ ਸੀ, ਉਸ ਦਾ ਬੜਾ ਇਫੈਕਟਿਵ ਇਸਤੇਮਾਲ ਹੋ ਰਿਹਾ। BSF ਦੇ ਕੋਲ ਆਪਣੇ ਸਿਸਟਮਸ ਹੈਗੇ ਤੇ ਪੰਜਾਬ ਪੁਲਿਸ, BSF ਤੇ ਦੂਜੀ ਏਜੰਸੀਆਂ ਮਿਲ ਕੇ ਇਸ ਦੇ ਖਿਲਾਫ ਇੱਕ ਸਾਡੀ ਜੰਗ ਜਿਹੜੀ ਉਹ ਜਾਰੀ ਹੈਗੀ। ਸਾਡਾ ਮੀਟਿੰਗ ਦਾ ਦੂਜਾ ਫੋਕਸ ਆਰਗੇਨਾਈਜ਼ਡ ਕ੍ਰਾਈਮ ਰਿਹਾ, ਜਿਹੜਾ ਗੈਂਗਸਟਰ ਕ੍ਰਾਈਮ ਜਿਸ ਨੂੰ ਅਸੀਂ ਕਹਿੰਦੇ ਹਾਂ, ਤੇ ਜਿਹੜੇ ਸਾਡੇ ਕੇਸਿਸ ਹੈਗੇ ਉਹ ਡਿਸਕਸ ਕੀਤੇ ਗਏ। ਉਸ ਦੇ ਵਿੱਚ ਜਿਹੜੇ ਅਕਿਊਜ਼ਡ ਹਜੇ ਨਹੀਂ ਅਰੈਸਟ ਹੋਏ, ਉਹਨਾਂ ਬਾਰੇ ਹਦਾਇਤ ਕੀਤੀ ਗਈ ਕਿ ਉਹਨਾਂ ਨੂੰ ਛੇਤੀ ਤੋਂ ਛੇਤੀ, ਜਿਹੜੇ ਅਕਿਊਜ਼ਡ ਐਬਸਕੌਂਡਿੰਗ ਹੈ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਪ੍ਰੋਫੈਸ਼ਨਲ ਤੇ ਸਾਇੰਟੀਫਿਕ ਇਨਵੈਸਟੀਗੇਸ਼ਨ ਤੇ ਜ਼ੋਰ ਦਿੰਦੇ ਹੋਏ ਕਿ ਅਸੀਂ ਪੂਰਾ ਜਿਹੜਾ ਇੱਕ ਨੈਟਵਰਕ ਹੈ ਉਸ ਨੂੰ ਧਵਸਤ ਕੀਤਾ ਜਾਏ, ਉਹਨਾਂ ਦਾ ਜਿਹੜਾ ਇਕੋਸਿਸਟਮ ਹੈ ਉਸ ਨੂੰ ਡਿਮੋਲਿਸ਼ ਕੀਤਾ ਜਾਏ। ਸਾਨੂੰ ਕਾਫੀ ਲੋੜ ਹੈ ਫੋਕਸ ਕਰਨ ਦੀ, ਜਿਹੜੇ ਬੰਦੇ ਬਾਹਰ ਬੈਠੇ ਹੈਗੇ ਉਹਨਾਂ ਦੇ red corner notice, blue corner notice issue ਕਰਾ ਕੇ। ਤੋ ਇਸ ਤਰ੍ਹਾਂ ਦੇ ਅਸੀਂ 203 ਇੰਡੀਵਿਜੂਅਲਸ ਆਈਡੈਂਟੀਫਾਈ ਕੀਤੇ ਹੈਗੇ ਜਿਹੜੇ ਫੋਰਨ ਬੇਸਡ ਹੈਂਡਲਰਸ ਹੈਗੇ, ਜਿਨ੍ਹਾਂ ਦੇ red corner notice, blue corner notice issue ਕਰਾਏ ਜਾ ਰਹੇ ਹੈਗੇ। ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਅਭਿਆਨ 1 ਮਾਰਚ 2025 ਤੋਂ ਬਾਅਦ ਪੰਜਾਬ ਸਰਕਾਰ ਦਾ ਸ਼ੁਰੂ ਹੋਇਆ, ਉਸ ਨੂੰ ਰਿਵਿਊ ਕੀਤਾ ਗਿਆ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਉਸ ਦੀ ਇੰਪਲੀਮੈਂਟੇਸ਼ਨ। ਸੋ ਹਜੇ ਤੱਕ 21,622 FIR ਦਰਜ ਹੋਈਆਂ ਹੈ, ਜਿਨ੍ਹਾਂ ਦੇ ਵਿੱਚ 32,788 ਗ੍ਰਿਫਤਾਰੀਆਂ ਹੋਈਆਂ। ਇਸ ਦੇ ਵਿੱਚ 2533 ਸਪਲਾਇਰ ਤੇ 31
ਵਧੇਰੇ ਜਾਣਕਾਰੀ ਲਈ ਤੁਸੀਂ ਦੇਖਦੇ ਰਹੋ Punjabi Jagran. ਮੈਂ ਹਾਂ ਜਸਪਾਲ ਸਿੰਘ ਜੱਸੀ, ਤਰਨਤਾਰਨ।